ਜੀ ਸਰ ਅੱਜ ਫਤੇਗੜ ਸਾਹਿਬ ਦੇਖੀ ਜਿਹੜਾ ਪੱਤਰਕਾਰ ਭਾਈਚਾਰੇ ਦੇ ਜਿਹੜਾ ਕੈਲੰਡਰ ਜਾਰੀ ਕੀਤਾ ਗਿਆ ਉੱਥੇ ਅੱਜ ਪਹੁੰਚਿਆ ਮੇਰੇ ਨਾਲ ਐਮਐਲਏ ਸਾਹਿਬ ਆਪਣਾ ਲਖਵੀਰ ਸਿੰਘ ਰਾਏ ਸਾਹਿਬ ਪੱਤਰਕਾਰ ਸਾਹਿਬ ਉਹ ਵੀ ਨਾਲ ਰਹੇ ਔਰ ਜਿਹੜੀਆਂ ਪੱਤਰਕਾਰ ਭਾਈਚਾਰੇ ਦੀਆਂ ਸਮੱਸਿਆਵਾਂ ਮੱਥੀਆਂ ਉਹ ਸੁਣੀਆਂ ਔਰ ਜਿਹੜੀਆਂ ਵੀ ਪਹਿਲੇ ਦਰਜੇ ਤੇ ਹੱਲ ਕਰਨਾ ਨੂੰ ਉਹਨਾਂ ਨੂੰ ਜਲਦੀ ਜਲਦੀ ਹੱਲ ਕੀਤੀ ਜਾਣੀ ਜਿਹੜੀ ਪ੍ਰਮੁੱਖ ਰਹਿ ਗਈ ਹੈ ਤੁਮ ਸੇ ਦੱਸੀ ਹੈ ਜਿਹੜੀਆਂ ਵੀ ਹੈ ਕਿ ਨ ਯੈਲੋ ਕਾਰਡ ਜਾਂ ਐਕ੍ਰੈਡੀਸ਼ਨ ਕਾਰਡ ਹੈ ਜੋ ਵੀ ਹੈ ਜਿਹਨਾਂ ਨੂੰ ਪਹਿਲੇ ਦਰਜੇ ਤੇ ਹੱਲ ਕੀਤੀ ਜਾਣੀ ਹੈ ਠੀਕ ਹੈ ਅੱਜ ਗੁਲਾ ਪੱਤਰਕਾਰ ਜੁਲੀਅਨ ਵੱਲੋਂ 2024 ਦਾ 90 ਸਾਲ ਦਾ ਬਚਤ ਭਵਨ ਫਤੇਗੜ ਸਾਹਿਬ ਵਿਖੇ ਕੈਲੰਡਰ ਜਾਰੀ ਕੀਤਾ ਗਿਆ ਇਹ ਕੈਲੰਡਰ ਕੈਬਨਿਟ ਮੰਤਰੀ ਚੇਤਨ ਸਿੰਘ ਜੋੜੇ ਨਾਜਰਾ ਜੀ ਅਤੇ ਲਖਵੀਰ ਸਿੰਘ ਰਾਏ ਵਿਧਾਇਕ ਫਤੇਗੜ ਸਾਹਿਬ ਨੇ ਜਾਰੀ ਕੀਤਾ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਸਮੂਹ ਪੱਤਰਕਾਰਾਂ ਦਾ ਧੰਨਵਾਦ ਜੀ ਅੱਜ ਅਸੀਂ ਜੋੜੇ ਮਾਜਰਾ ਸਾਹਿਬ ਤੋਂ ਮੰਗ ਕੀਤੀ ਤੇ ਜਿਹੜੇ ਪੀੜੇ ਕਾਰਡ ਆ ਉਹ ਵੀ ਕੰਪਲ ਪੱਤਰਕਾਰਾਂ ਦੇ ਵੀ ਬਣਾਏ ਜਾਣ ਇਸੇ ਤਰ੍ਹਾਂ ਅਸੀਂ ਮੰਗ ਕੀਤੀ ਵੀ ਜਿਹੜਾ ਫਟੇਗੜ ਸਾਹਿਬ ਪ੍ਰੈਸ ਕਲੱਬ ਲਈ ਜਗ੍ਹਾ ਦਿੱਤੀ ਜਾਵੇ ਸਾਨੂੰ ਐਮਐਲਏ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਛੇਤੀ ਜਗ੍ਹਾ ਦਿੱਤੀ ਜਾਊਗੀ ਜੋੜੇ ਮਾਜਰਾ ਸਾਹਿਬ ਨੇ ਭਰੋਸਾ ਦਿੱਤਾ ਵੀ ਜਿਹੜੇ ਪੱਤਰਕਾਰਾਂ ਦੀਆਂ ਮੁਸ਼ਕਲਾਂ ਆ ਉਹ ਅਸੀਂ ਮੰਗ ਪੱਤਰ ਦਿੱਤਾ ਉਹਦੇ ਹਿਸਾਬ ਨਾਲ ਛੇਤੀ ਛੇਤੀ ਹੱਲ ਕੀਤੇ ਜਾਣਗੇ ਮੈਂ ਸਾਰੇ ਪੱਤਰਕਾਰਾਂ ਸਮੂਹ ਪ੍ਰਸ਼ਾਸਨ ਦਾ ਐਸਐਸਪੀ ਮੈਡਨ ਦਾ ਸੀਡੀਐਲ ਸਾਹਿਬ ਦਾ ਬੀਸੀ ਸਾਹਿਬ ਦਾ ਤੇ ਡੀਐਸਪੀ ਸਾਹਿਬ ਦਾ ਸਮੂਹ ਪੱਤਰਕਾਰਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਮਾਣ ਵਧਾਇਆ